ਵੱਡੀ ਖਬਰ ਕਮਲ ਕੌਰ ਕਤਲ ਮਾਮਲੇ ਨਾਲ ਜੁੜੀ ਹੋਈ ਹੈ। ਵੱਡੀ ਕਾਰਵਾਈ ਹੋਈ ਹੈ, ਪੁਲਿਸ ਪ੍ਰਸ਼ਾਸਨ ਵੱਲੋਂ ਵੱਡਾ ਐਕਸ਼ਨ ਲਿਆ ਗਿਆ। ਬੀਤੇ ਕੱਲ ਹੀ ਜੋ ਕਮਲ ਕੌਰ ਦੀ ਜਿਹੜੀ ਆ ਗੱਡੀ ਵਿੱਚੋਂ ਲਾਸ਼ ਮਿਲੀ ਹੈ ਤੇ ਕਤਲਕਾਂਡ ਸਾਹਮਣੇ ਆਇਆ, ਤਾਂ ਉਸ ਮਾਮਲੇ ਵਿੱਚ ਪੁਲਿਸ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤਾਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲ ਰਹੀ ਹੈ ਕਿ Amritpal Singh Mehron, ਜੋ ਕਿ ਨਿਹੰਗ ਸਿੰਘ ਹੈ, ਉਸ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ Amritpal Singh Mehron ਨੂੰ ਪੁਲਿਸ ਵੱਲੋਂ ਹਿਰਾਸਤ ਵਿੱਚ ਲਿਆ ਗਿਆ ਤੇ ਪੁੱਛਗਿੱਛ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਜੋ ਇੰਸਟਾਗ੍ਰਾਮ ਤੇ ਫੇਮਸ ਚਿਹਰਾ ਸੀ ਕਮਲ ਕੌਰ, ਤਾਂ ਉਸ ਦਾ ਕਤਲ ਹੁੰਦਾ ਹੈ। ਬੀਤੇ ਕੱਲ ਹੀ ਉਸ ਦੀ ਜਿਹੜੀ ਲਾਸ਼ ਹੈ ਇੱਕ ਗੱਡੀ ਵਿੱਚੋਂ ਮਿਲਦੀ ਹੈ ਤੇ ਉਸ ਤੋਂ ਬਾਅਦ ਪੁਲਿਸ ਵੱਲੋਂ ਜਾਂਚ ਪੜਤਾਲ ਕੀਤੀ ਜਾਂਦੀ ਹੈ ਤੇ ਜਾਂਚ ਪੜਤਾਲ ਦਰਮਿਆਨ ਹੁਣ ਜਾਣਕਾਰੀ ਮਿਲ ਰਹੀ ਹੈ ਸੂਤਰਾਂ ਦੇ ਹਵਾਲੇ ਤੋਂ ਕਿ Amritpal Singh Mehron ਨੂੰ ਹਿਰਾਸਤ ਵਿੱਚ ਲੈ ਲਿਆ ਗਿਆ, ਗ੍ਰਿਫਤਾਰ ਕੀਤਾ ਗਿਆ Amritpal Singh Mehron ਨੂੰ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਕੁਝ ਸਮਾਂ ਪਹਿਲਾਂ Amritpal Singh Mehron ਵੱਲੋਂ ਕਮਲ ਕੌਰ ਨੂੰ ਧਮਕੀ ਦਿੱਤੀ ਗਈ ਸੀ ਕਿ ਜੋ ਉਹ ਡਬਲ ਮੀਨਿੰਗ ਗੱਲਾਂ ਕਰਦੀ ਹੈ ਉਸ ਤੋਂ ਬਾਜ਼ ਆਵੇ ਤੇ ਅਜਿਹੀਆਂ ਵੀਡੀਓਜ਼ ਪਾਉਣੀਆਂ ਬੰਦ ਕਰੇ, ਜਿਸ ਤੋਂ ਬਾਅਦ ਜਿਹੜਾ ਇਹ ਹੁਣ ਦੇਖਿਆ ਗਿਆ ਹੈ ਕਿ ਬੀਤੇ ਕੱਲ ਹੀ ਇਹ ਵੱਡੀ ਜਿਹੜੀ ਆ ਕਤਲ ਦੀ ਵਾਰਦਾਤ ਸਾਹਮਣੇ ਆਂਦੀ ਹੈ ਕਿ ਇੰਸਟਾਗ੍ਰਾਮ ਤੇ ਫੇਮਸ ਚਿਹਰਾ ਕਮਲ ਕੌਰ ਨੂੰ ਕਤਲ ਕਰਕੇ ਇੱਕ ਗੱਡੀ ਵਿੱਚ ਜਿਹੜਾ ਉਸ ਦੀ ਲਾਸ਼ ਰੱਖ ਦਿੱਤੀ ਜਾਂਦੀ ਹੈ ਤੇ ਜਿਵੇਂ ਹੀ ਗੱਡੀ ਵਿੱਚੋਂ ਬਦਬੂ ਆਉਣ ਲੱਗਦੀ ਹੈ ਤੇ ਮੌਕੇ ਤੇ ਲੋਕਾਂ ਵੱਲੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਜਾਂਦੀ ਹੈ, ਤਾਂ ਪੁਲਿਸ ਪ੍ਰਸ਼ਾਸਨ ਪਹੁੰਚਦਾ ਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਪੜਤਾਲ ਕਰਦਾ ਤੇ ਪਤਾ ਲੱਗਦਾ ਹੈ ਕਿ ਇਹ ਕਮਲ ਕੌਰ ਹੈ, ਜੋ ਕਿ ਅਕਸਰ ਚਰਚਾ ਦਾ ਵਿਸ਼ਾ ਬਣੀ ਰਹਿੰਦੀ ਸੀ, ਅਕਸਰ ਡਬਲ ਮੀਨਿੰਗ ਗੱਲਾਂ ਕਰਕੇ ਵੀਡੀਓਜ਼ ਪਾ ਕੇ ਸੋਸ਼ਲ ਮੀਡੀਆ ਤੇ ਵੀਡੀਓਜ਼ ਵਗੈਰਾ ਲੈਂਦੀ ਸੀ। ਤਾਂ ਉਸੇ ਕਮਲ ਕੌਰ ਦੀ ਲਾਸ਼ ਮਿਲਣ ਕਾਰਨ ਕਾਫੀ ਤਰਥੱਲੀ ਹੈ ਬਠਿੰਡਾ ਵਿੱਚ ਕੱਲ ਤੋਂ ਮੱਚੀ ਹੋਈ ਹੈ ਤੇ ਅਜਿਹੇ ਵਿੱਚ ਹੁਣ ਪੁਲਿਸ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤਾਂ Amritpal Singh Mehron ਨਿਹੰਗ ਸਿੰਘ, ਜੋ ਕਿ ਅਕਸਰ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਆ, ਕਿਉਂਕਿ ਕਈ ਥਾਵਾਂ ਤੇ ਉਹਨਾਂ ਵੱਲੋਂ ਹੁਣ ਤੱਕ ਵੱਡੇ ਐਕਸ਼ਨ ਹੋ ਚੁੱਕੇ ਆ, ਉਹਨਾਂ ਵੱਲੋਂ ਖੁਦ ਆਪ ਆਪਣੇ ਪੱਧਰ ਤੇ ਕਈ ਵੱਡੀਆਂ ਕਾਰਵਾਈਆਂ ਕੀਤੀਆਂ ਗਈਆਂ, ਤਾਂ ਹੁਣ ਵੱਡਾ ਐਕਸ਼ਨ ਹੈ ਜਿਹੜਾ ਪੁਲਿਸ ਨੇ ਕੀਤਾ ਹੈ, ਤਾਂ Amritpal Singh Mehron ਨੂੰ ਗ੍ਰਿਫਤਾਰ ਕੀਤਾ ਗਿਆ। ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲ ਰਹੀ ਹੈ ਕਿ Amritpal Singh Mehron ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਅੰਮ੍ਰਿਤਪਾਲ ਸਿੰਘ ਸਮੇਤ ਇੱਕ ਹੋਰ ਉਹਨਾਂ ਦੇ ਸਾਥੀ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਤੋਂ ਸਾਰੇ ਮਾਮਲੇ ਬਾਰੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤਾਂ ਬੀਤੇ ਕੱਲ ਵੱਡਾ ਮਾਮਲਾ ਸਾਹਮਣੇ ਆਂਦਾ ਬਠਿੰਡਾ 'ਚ ਕਿ ਇੱਕ ਗੱਡੀ ਵਿੱਚੋਂ ਜਿਹੜੇ ਇੰਸਟਾਗ੍ਰਾਮ ਤੇ ਫੇਮਸ ਚਿਹਰਾ ਸੀ ਕਮਲ ਕੌਰ, ਉਸ ਦੀ ਲਾਸ਼ ਮਿਲਦੀ ਹੈ ਤੇ ਉਸ ਦੇ ਲਾਸ਼ ਮਿਲਣ ਕਾਰਨ ਕਾਫੀ ਸਹਿਮ ਦਾ ਮਾਹੌਲ ਬਣ ਜਾਂਦਾ ਹੈ ਅਤੇ ਚਾਰੇ ਪਾਸੇ ਇਹ ਖਬਰ ਪਹੁੰਚ ਜਾਂਦੀ ਹੈ ਕਿ ਕਮਲ ਕੌਰ ਭਾਬੀ ਦੀ ਡੈਥ ਹੋ ਗਈ ਹੈ, ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਹੀ ਪੁਲਿਸ ਪ੍ਰਸ਼ਾਸਨ ਕੋਲ ਸ਼ਿਕਾਇਤ ਵੀ ਪਹੁੰਚਦੀ ਹੈ ਤੇ ਸ਼ਿਕਾਇਤ ਦੇ ਦੌਰਾਨ ਹੁਣ ਜਾਂਚ ਪੜਤਾਲ ਚੱਲ ਰਹੀ ਹੈ ਤੇ ਅਜਿਹੇ ਵਿੱਚ ਨਿਹੰਗ ਸਿੰਘ Amritpal Singh Mehron, ਜੋ ਕਿ ਅਕਸਰ ਜਿਹੜੇ ਉਹਨਾਂ ਜਿਹੜੇ ਗਲਤ ਸਮਾਜ ਤੋਂ ਉਲਟ ਚੱਲਦੇ ਨੇ, ਸਮਾਜ ਤੋਂ ਅੱਗੇ ਜਾ ਕੇ ਸੋਸ਼ਲ ਮੀਡੀਆ ਤੇ ਵੱਖ-ਵੱਖ ਗੱਲਾਂ ਪਾਉਂਦੇ ਨੇ, ਤਾਂ ਉਹਨਾਂ ਨੂੰ ਅਕਸਰ ਚੇਤਾਵਨੀ ਦਿੰਦੇ ਰਹਿੰਦੇ ਸੀ। ਤਾਂ ਹੁਣ ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਕਮਲ ਕੌਰ ਨੂੰ ਵੀ Amritpal Singh Mehron ਵੱਲੋਂ ਕੁਝ ਸਮਾਂ ਪਹਿਲਾਂ ਧਮਕੀ ਦਿੱਤੀ ਗਈ ਸੀ, ਚੇਤਾਵਨੀ ਦਿੱਤੀ ਗਈ ਸੀ ਕਿ ਉਹ ਵੀਡੀਓਜ਼ ਪਾਣੀਆਂ ਬੰਦ ਕਰੇ ਅਤੇ ਡਬਲ ਮੀਨਿੰਗ ਗੱਲਾਂ ਨਾ ਕਰੇ। ਤਾਂ ਅਜਿਹੇ ਵਿੱਚ ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਵੱਡਾ ਐਕਸ਼ਨ ਕੀਤਾ ਗਿਆ ਕਿ Amritpal Singh Mehron ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਨਿਹੰਗ ਸਿੰਘ Amritpal Singh Mehron ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਕਮਲ ਕੌਰ ਭਾਬੀ ਜੋ ਕਿ ਬੀਤੇ ਕੱਲ ਤੋਂ ਖੂਬ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਜਦੋਂ ਤੋਂ ਕਤਲ ਹੋਇਆ। ਹਾਲਾਂਕਿ ਚਰਚਾ ਦਾ ਵਿਸ਼ਾ ਉਹ ਸੋਸ਼ਲ ਮੀਡੀਆ ਤੇ ਬਣੀ ਰਹਿੰਦੀ ਸੀ, ਕਿਉਂਕਿ ਅਕਸਰ ਅਸ਼ਲੀਲ ਹਰਕਤ ਭਰੀਆਂ ਜਿਹੜੀਆਂ ਵੀਡੀਓਜ਼ ਉਹ ਪਾਉਂਦੀ ਸੀ ਅਤੇ ਡਬਲ ਮੀਨਿੰਗ ਗੱਲਾਂ ਕਰਕੇ ਜਿਹੜੇ ਵਿਊਜ਼ ਵਗੈਰਾ ਲੈਣ ਦੀ ਕੋਸ਼ਿਸ਼ ਕਰਦੀ ਸੀ ਇੰਸਟਾਗ੍ਰਾਮ ਤੇ। ਤਾਂ ਉਸ ਦਾ ਬੀਤੇ ਕੱਲ ਹੀ ਜਿਹੜੇ ਆ ਲਾਸ਼ ਮਿਲਣ ਕਾਰਨ ਕਾਫੀ ਜਿਹੜੇ ਆ ਜਾਂਚ ਪੜਤਾਲ ਜਿਹੜੀ ਆ ਵਿੱਢੀ ਜਾਂਦੀ ਹੈ ਤੇ ਉੱਥੇ ਹੀ ਕਤਲ ਕਾਂਡ ਦੀ ਇਹ ਜਿਹੜੀ ਆ ਮਾਮਲਾ ਸਾਹਮਣੇ ਆਂਦਾ ਕਿ ਕਤਲ ਹੁੰਦਾ ਹੈ ਜਿਹੜੀ ਕਮਲ ਕੌਰ ਸੀ, ਤਾਂ ਉਸ ਦਾ ਜਾਂਚ ਪੜਤਾਲ ਹੁਣ ਪੁਲਿਸ ਕਰ ਰਹੀ ਹੈ ਤੇ ਇੱਕ ਤੋਂ ਬਾਅਦ ਇੱਕ ਕੜੀਆਂ ਜਿਹੜੀਆਂ ਜੁੜ ਰਹੀਆਂ ਨੇ, ਕਿੱਥੇ ਜੁੜ ਰਹੀਆਂ ਨੇ, ਉਹ ਦੇਖੀਆਂ ਜਾ ਰਹੀਆਂ ਨੇ। ਤਾਂ Amritpal Singh Mehron ਵੱਲੋਂ ਵੀ ਕੁਝ ਸਮਾਂ ਪਹਿਲਾਂ ਦੱਸਿਆ ਜਾ ਰਿਹਾ ਕਿ ਧਮਕੀ ਦਿੱਤੀ ਗਈ ਸੀ, ਜਿਸ ਦੇ ਚੱਲਦਿਆਂ ਹੁਣ Amritpal Singh Mehron ਤੋਂ ਅਤੇ ਉਸ ਦੇ ਸਾਥੀ ਤੋਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਪੁੱਛ ਗਿੱਛ ਕੀਤੀ ਜਾ ਰਹੀ ਹੈ।